ਦੇਖੋ ਜੀ ਮੈਂ ਅੱਜ ਬਹੁਤ ਧੰਨਵਾਦ ਕਰਦਾ ਹਾਂ ਭਾਰਤੀ ਜਨਕਾ ਪਾਰਟੀ ਪਰਦੇਸ਼ ਦਾ ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦਾ ਸਾਡੇ ਕਾਰਜਕਾਰੀ ਮਰਦਾਨ ਸ਼੍ਰੀ ਆਸ਼ੋਕ ਸ਼ਰਮਾ ਜੀ ਦਾ ਔਰ ਜ਼ੋਨਲ ਪ੍ਰਭਾਰੀ ਸ਼੍ਰੀ ਰਕੇਸ਼ ਖੌਰ ਜੀ ਦਾ ਔਰ ਸਾਡੇ ਆਬਜ਼ਰਵਰ ਭੈਣ ਜੀ ਮਿੰਦਰ कौर ਜੂਰ ਜੀ ਔਰ ਚੋਣ ਅਧਿਕਾਰੀ ਨਰੇਸ਼ ਸ਼ਰਮਾ ਜੀ ਔਰ ਪਾਰਟੀ ਦੇ ਸਾਰੇ ਆਪਣੇ ਮੰਡਲ ਪ੍ਰਧਾਨ ਜ਼ਿਲ੍ਹਾ ਦੇ ਸਾਰੇ ਸੀਨੀਅਰ ਕਾਰਜਕਰਤਾਵਾਂ ਦਾ ਔਰ ਮੈਂ ਬੂਥ ਸਤਰ ਦੇ ਸਾਰੇ ਔਰ ਸਾਰੇ ਮੋਰਚਾ ਪ੍ਰਧਾਨਾਂ ਸਾਰੇ ਲੀਡਰਾਂ ਦਾ ਸਾਰੇ ਨੇਤਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਯਕੀਨ ਕਰਕੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ ਔਰ ਦੁਬਾਰਾ ਇਹ ਜ਼ਿੰਮੇਵਾਰੀ ਜਿਹੜੀ ਦਿੱਤੀ ਆ ਮੈਂ ਪੂਰੀ ਕੋਸ਼ਿਸ਼ ਕਰਾਂਗਾ ਦਿਨ ਰਾਤ ਮਿਹਨਤ ਕਰਕੇ ਇਸ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਵਾਂ ਔਰ ਮੇਰੀ ਕੋਸ਼ਿਸ਼ ਰਹੂਗੀ ਕਿ ਜਿਹੜੇ ਵੀ ਕਾਰਜਕਰਤਾ ਜਾਂ ਪੁਰਾਣੇ ਸਾਥੀ ਜਿਹੜੇ ਵੀ ਆ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਪਾਰਟੀ ਦਾ ਝੰਡਾ ਫੁਲੰਦ ਕਰਕੇ ਭਾਰਤੀ ਜਨਤਾ ਪਾਰਟੀ ਦਾ ਬਟਾਲਾ ਦੇ ਵਿੱਚ 227 ਦੇ ਵਿੱਚ ਪਰਚਮ ਲਹਿਰਾ ਜੇ ਬਹੁਤ-ਬਹੁਤ ਸਾਰਿਆਂ ਦਾ ਇਹ ਦੇਰ ਦੀਆ ਜੈਰਾ ਜੈਤੋ ਇੱਕ ਵਾਰੀ ਫੇਰ ਤੋਂ ਕਹਾਂ